ਸ੍ਰੀ ਗੁਰੂ ਰਵਿਦਾਸ ਗੁਰੂ ਘਰ ਫਰਿਜ਼ਨੋ ਵਿਖੇ ਹਫਤਾਵਾਰੀ ਦੀਵਾਨਾਂ ਦੌਰਾਨ ਭੰਗੂ ਧਾਲੀਵਾਲ ਪਰਿਵਾਰਾਂ ਨੇ ਬੱਚੀ ਦੇ ਜਨਮ ਦਿਨ ਤੇ ਸੇਵਾ ਨਿਭਾਈ। ਫਰਿਜ਼ਨੋ ਬੀਤੇ ਐਤਵਾਰ ਨੂੰ ਅਗਸਤ ਪੰਜੀ ਦੋ ਹਜ਼ਾਰ ਚੌਵੀ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਫਰਿਜ਼ਨੋ ਕੈਲੀਫੋਰਨੀਆ ਵਿਖੇ ਹਫਤਾਵਾਰੀ ਦੀਵਾਨ ਸਜਾਏ ਗਏ, ਜਿਸ ਦੌਰਾਨ ਦੂਰ ਦੁਰਾਡਿਆਂ ਤੋਂ ਸੰਗਤਾਂ ਨੇ ਹਾਜ਼ਰੀ ਲਗਾਈ। ਇਸ ਮੌਕੇ ਨਾਮਵਰ ਰਾਗੀ ਜਥਾ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਰਸੀਆ ਤੇ ਉਹਨਾਂ ਦੇ ਜਥੇ ਤੋਂ ਇਲਾਵਾ ਭਾਈ ਭੁਪਿੰਦਰ ਸਿੰਘ ਅਤੇ ਰਾਜ ਬਰਾੜ ਆਦਿ ਨੇ ਰਸਪਿੰਨਾ ਸ਼ਬਦ ਗਾਇਨ ਕਰਕੇ ਸੰਗਤਾਂ ਨਿਹਾਲ ਕੀਤਾ। ਇੱਥੇ ਜ਼ਿਕਰਯੋਗ ਹੈ ਕਿ ਅੱਜ ਦੇ ਹਫਤਾਵਾਰੀ ਦੀਵਾਨਾਂ ਦੇ ਸ਼ੁਭ ਅਵਸਰ ਤੇ ਹੋਣਹਾਰ ਪ੍ਰਤਿਭਾਸ਼ਾਲੀ ਬੱਚੀ ਸੀਰਤਦੀਪ ਕੌਰ ਭੰਗੂ ਦਾ ਜਨਮ ਦਿਨ ਉਸਦੇ ਮਾਤਾ-ਪਿਤਾ ਭੰਗੂ ਪਰਿਵਾਰ ਅਤੇ ਨਾਨਕੇ ਧਾਲੀਵਾਲ ਸਮੂਹ ਪਰਿਵਾਰ ਵੱਲੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਦਿਆਂ ਕਿਸੇ ਹੋਰ ਵੱਡੇ ਬੈਂਕੁਟ ਹਾਲ ਦੀ ਜਗ੍ਹਾ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਸਮੂਹ ਸੰਗਤ ਦਾ ਜਿੱਥੇ ਪਿਆਰ ਪਾਇਆ, ਉੱਥੇ ਬੱਚੀ ਸੀਰਤਦੀਪ ਕੌਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਨਾਲ ਜੁੜਨ ਦੀ ਪ੍ਰੇਰਨਾ ਵੀ ਮਿਲੀ। ਸ੍ਰੀ ਗੁਰੂ ਰਵਿਦਾਸ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਰਾਮ ਸਿੰਘ ਜੀ ਨੇ ਜਿੱਥੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ, ਉੱਥੇ ਉਹਨਾਂ ਬੱਚੀ ਸੀਰਤਦੀਪ ਕੌਰ ਦੇ ਜਨਮ ਦਿਨ ਦੀ ਸਮੂਹ ਭੰਗੂ ਅਤੇ ਧਾਲੀਵਾਲ ਪਰਿਵਾਰਾਂ ਵਧਾਈ ਦਿੰਦਿਆਂ ਬੱਚੀ ਦੀ ਸਿਹਤਯਾਬੀ, ਉੱਚ ਵਿੱਦਿਆ ਅਤੇ ਚੰਗੇ ਭਵਿੱਖ ਦੀ ਸ਼ੁਭ ਕਾਮਨਾਵਾਂ ਕਰਦਿਆਂ ਇਸੇ ਤਰ੍ਹਾਂ ਗੁਰੂ ਘਰ ਆਉਂਦੇ ਰਹਿਣ ਤੇ ਗੁਰਬਾਣੀ ਦਾ ਜਾਪ ਕਰਕੇ ਆਪਣਾ ਜੀਵਨ ਸਫਲਾ ਕਰਨ। ਪ੍ਰਧਾਨ ਸ੍ਰੀ ਅਮਰ ਦੜੌਚ ਨੇ ਸਮੂਹ ਗੁਰੂ ਪਿਆਰੀ ਸਾਧ ਸੰਗਤ ਦਾ ਭਰਵੀਂ ਹਾਜ਼ਰੀ ਭਰਨ ਲਈ ਧੰਨਵਾਦ ਕਰਦਿਆਂ ਪ੍ਰਬੰਧਕ ਕਮੇਟੀ ਵੱਲੋਂ ਬੱਚੀ ਸੀਰਤਦੀਪ ਕੌਰ ਦਾ ਜਨਮ ਦਿਨ ਉਸਦੇ ਮਾਤਾ ਪਿਤਾ ਭੰਗੂ ਪਰਿਵਾਰ ਅਤੇ ਨਾਨਕੇ ਧਾਲੀਵਾਲ ਪਰਿਵਾਰ ਵੱਲੋਂ ਗੁਰੂ ਘਰ ਵਿਖੇ ਮਨਾਏ ਜਾਣ ਤੇ ਵਧਾਈ ਦਿੰਦਿਆਂ ਧੰਨਵਾਦ ਕੀਤਾ। ਭੰਗੂ ਧਾਲੀਵਾਲ ਪਰਿਵਾਰਾਂ ਨੇ ਪਾਠ ਲੰਗਰਾਂ ਦੀ ਸੇਵਾ ਨਿਭਾਈ। ਅੱਜ ਦੇ ਹਫਤਾਵਾਰੀ ਦੀਵਾਨਾਂ ਤੋਂ ਬਾਅਦ ਸੁਪਰੀਮ ਸ੍ਰੀ ਗੁਰੂ ਰਵਿਦਾਸ ਸਭਾਵਾਂ ਕੈਲੀਫੋਰਨੀਆ ਦੀ ਗੁਰੂ ਘਰ ਵਿਖੇ ਬੈਠਕ ਕੀਤੀ ਗਈ, ਜਿਸ ਦੌਰਾਨ ਵੱਖ-ਵੱਖ ਸ੍ਰੀ ਗੁਰੂ ਰਵਿਦਾਸ ਸਭਾਵਾਂ ਦੇ ਨੁਮਾਇੰਦਿਆਂ ਅਤੇ ਸੁਪਰੀਮ ਸ੍ਰੀ ਗੁਰੂ ਰਵਿਦਾਸ ਸਭਾਵਾਂ ਕੈਲੀਫੋਰਨੀਆ ਦੇ ਮੈਂਬਰਾਂ ਨੇ ਸ਼ਮੂਲੀਅਤ ਕਰਕੇ ਸਮਾਜ ਦੀਆਂ ਦੁੱਖ ਤਕਲੀਫਾਂ ਅਤੇ ਚੜ੍ਹਦੀ ਕਲਾ ਲਈ ਵਿਚਾਰਾਂ ਕੀਤੀਆਂ। ਇਸ ਤੋਂ ਪਹਿਲਾਂ ਸ੍ਰੀ ਰਮੇਸ਼ ਸੁਮਨ ਨੇ ਗੁਰੂ ਘਰ ਦੇ ਦੀਵਾਨਾਂ ਦੌਰਾਨ ਸੰਗਤਾਂ ਨਾਲ ਇਸ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ। ਹਫਤਾਵਾਰੀ ਦੀਵਾਨਾਂ ਦੀ ਸਮਾਪਤੀ ਤੇ ਸਟੇਜ ਦੀ ਬਾਖੂਬੀ ਨਾਲ ਸੇਵਾ ਨਿਭਾਉਂਦਿਆਂ ਸ੍ਰੀ ਕੁਲਦੀਪ ਸਿੰਘ ਬੰਗੜ ਸਮੂਹ ਗੁਰੂ ਪਿਆਰੀ ਸੰਗਤ ਦਾ ਧੰਨਵਾਦ ਕੀਤਾ ਤੇ ਸਮੂਹ ਭੰਗੂ ਧਾਲੀਵਾਲ ਪਰਿਵਾਰਾਂ ਬੱਚੀ ਸੀਰਤਦੀਪ ਕੌਰ ਦੇ ਹੈਪੀ ਬਰਥਡੇ ਗੁਰੂ ਘਰ ਵਿਖੇ ਮਨਾਏ ਜਾਣ ਦੀ ਵਧਾਈ ਸਾਂਝੀ ਕੀਤੀ ਤੇ ਇਸ ਦੇ ਨਾਲ ਹੀ ਉਹਨਾਂ ਨਾਲ ਉਹਨਾਂ ਸ੍ਰੀ ਪ੍ਰੇਮ ਕੁਮਾਰ ਚੁੰਬਰ, ਮੁੱਖ ਸੰਪਾਦਕ ਹਫਤਾਵਾਰੀ ਅੰਬੇਡਕਰ ਟਾਈਮਜ਼ ਅਤੇ ਦੇਸ਼ ਦੁਆਬਾ ਦੇ ਨਾਲ ਸ੍ਰੀ ਪਾਮਸ ਪੱਟੀ ਦਾ ਧੰਨਵਾਦ ਕੀਤਾ।
ਹੈਗੀ ਆ ਫੀਸ ਸਤਾਹਠ ਸੌ ਡਾਲਰ ਜਮ੍ਹਾਂ ਕਰਾ ਦੇ ਤਾਂ ਤੇਰਾ ਸਮੈਸਟਰ ਸ਼ੁਰੂ ਹੋ ਸਕਦਾ, ਵੀ ਜੇ ਤੂੰ ਫੀਸ ਜਮ੍ਹਾਂ ਨਹੀਂ ਕਰਾਉਂਦਾ ਤਾਂ ਫਿਰ ਜਿਹੜੀ ਆ ਅਸੀਂ ਤੇਰੀ ਪੜ੍ਹਾਈ ਕੰਟੀਨਿਊ ਨਹੀਂ ਕਰ ਸਕਦੇ। ਸੋ ਉਹ ਬੰਦੇ ਕੋਲ, ਬੱਚੇ ਕੋਲ ਖਾਣ ਲਈ ਪੈਸੇ ਨਹੀਂ ਸੀਗੇ, ਉਹ ਸਤਾਹਠ ਸੌ ਡਾਲਰ ਤੁਸੀਂ ਇਮੇਜਿਨ ਕਰ ਸਕਦੇ ਹੋ ਵੀ ਸੱਤਾਂ ਦਿਨਾਂ 'ਚ ਕਿੱਥੋਂ ਪੈਦਾ ਕਰ ਲੂਗਾ।
ਸੋ ਅੱਜ ਮੈਂ ਉਹਨੂੰ ਕਿਹਾ ਸੀ ਵੀ ਗੁਰੂ ਘਰ ਵੀ ਆਵੇ, ਉਹ ਟ੍ਰੇਨ ਲੈ ਕੇ ਆਪਣੇ ਸੌਰੀ ਬੱਸ ਦੇ ਵਿੱਚ ਆ ਰਿਹਾ, ਅਗਰ ਆਇਆ ਤਾਂ ਜ਼ਰੂਰ ਮਿਲਾਵਾਂਗੇ। ਸੋ ਇੱਦਾਂ ਦੇ ਹਾਲਾਤ ਹੈਗੇ ਆ ਜਿਹੜੇ ਬੱਚੇ ਆਪਣੇ ਆ ਰਹੇ ਆ। ਸੋ ਮੈਂ ਵੀ ਹੁਣ ਕਹਿੰਦਾ ਹੁੰਦਾ ਵੀ ਜਿਹੜੇ ਨਵੇਂ ਬੱਚੇ ਉੱਥੋਂ ਤੁਰੇ ਆ ਜਾਂ ਤੁਰਨ ਵਾਲੇ ਆ, ਉਹਨਾਂ ਨੂੰ ਜ਼ਰੂਰ ਆਪਾਂ ਥੋੜ੍ਹਾ ਜਿਹਾ ਕਹੀਏ ਵੀ ਇੱਥੇ ਹਾਲਾਤ ਉੱਦਾਂ ਦੇ ਹੈ ਨਹੀਂ ਕਿ ਜਿੱਦਾਂ ਦੇ ਇਮੈਜਿਨ ਕਰਕੇ ਬੱਚੇ ਉੱਥੋਂ ਚੱਲ ਪੈਂਦੇ ਆ, ਚਾਲੀ ਚਾਲੀ ਲੱਖ ਰੁਪਈਆ, ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਇੱਥੇ ਤੱਕ ਪਹੁੰਚਦੇ ਆ, ਫਿਰ ਇੱਥੇ ਪਹੁੰਚ ਕੇ ਕੰਮ ਨਹੀਂ ਮਿਲਦਾ, ਰਹਿਣ ਨੂੰ ਜਗ੍ਹਾ ਨਹੀਂ ਮਿਲਦੀ, ਉਹ ਹੋਰ ਵੀ ਜ਼ਿਆਦਾ ਤੰਗ ਹੁੰਦੇ ਆ। ਸੋ ਇਹ ਵੀ ਥੋੜ੍ਹਾ ਜਿਹਾ ਦੱਸੀਏ ਆਪਾਂ ਪੰਜਾਬ ਦੇ ਵਿੱਚ ਆਪਣੇ ਪਰਿਵਾਰਾਂ ਨੂੰ। ਦੂਜੀ ਜਿਹੜੀ ਬੇਨਤੀ ਹੈਗੀ ਹੈ ਕਿ ਅੱਜ ਸਾਡੇ ਕੋਲ ਗੁਰੂ ਰਵਿਦਾਸ ਸੁਪਰੀਮ ਕੌਂਸਲ ਦੇ ਬਹੁਤ ਸਾਰੇ ਮੈਂਬਰ ਸਾਹਿਬਾਨ ਪਹੁੰਚੇ ਆ, ਜਿਨ੍ਹਾਂ ਵਿੱਚੋਂ ਬਹੁਤ ਹੀ ਸਤਿਕਾਰਯੋਗ ਹੰਸਰਾਜ ਕਾਜਲਾ ਜੀ ਸੈਕਰਾਮੈਂਟੋ ਤੋਂ ਪਹੁੰਚੇ ਆ। ਉਸ ਤੋਂ ਬਾਅਦ ਸਾਡੇ ਰਮੇਸ਼ ਸੁਮਨ ਜੀ ਪਿਟਸਬਰਗ ਤੋਂ ਪਹੁੰਚੇ ਆ, ਇਹ ਇਸ ਵੇਲੇ ਅਸਿਸਟੈਂਟ ਸੈਕਟਰੀ ਹੈਗੇ ਆ ਗੁਰੂ ਰਵਿਦਾਸ ਸੁਪਰੀਮ ਕੌਂਸਲ ਦੇ ਤੇ ਚੇਅਰਮੈਨ ਹੈਗੇ ਆ ਗੁਰੂ ਘਰ ਪਿਟਸਬਰਗ ਦੇ। ਪ੍ਰੇਮ ਚੁੰਬਲ ਜੀ, Desh Doaba ਤੇ ਅੰਬੇਡਕਰ ਟਾਈਮਸ, ਜੇ ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਕੋਈ ਮੀਡੀਆ ਕਿਸੇ ਤਰ੍ਹਾਂ ਦਾ ਹੈਗਾ ਅਮਰੀਕਾ ਦੀ ਧਰਤੀ ਦੇ ਵਿੱਚ ਕੋਈ ਆਵਾਜ਼ ਸਾਡੇ ਸਮਾਜ ਦਾ ਸੱਜਾ, ਸਾਡੇ ਸਮਾਜ ਦੇ ਦੁੱਖਾਂ ਦਰਦਾਂ ਦੀ ਕੋਈ ਗੱਲ ਕਰਦਾ ਕੋਈ ਮੀਡੀਆ, ਤਾਂ ਉਹ ਇੱਕੋ ਇੱਕ ਮੀਡੀਆ ਸਾਡੇ ਕੋਲ ਹੈਗਾ ਇਸ ਵੇਲੇ ਪ੍ਰੇਮ ਚੁੰਬਲ ਜੀ ਦੇ ਮਾਧਿਅਮ ਤੋਂ Desh Doaba ਤੇ ਅੰਬੇਡਕਰ ਟਾਈਮਸ। ਸੋ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ, ਕਿਉਂਕਿ ਮੀਡੀਆ ਤੋਂ ਬਿਨਾਂ ਆਪਾਂ ਇੱਥੇ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ਇਸ ਬਿਲਡਿੰਗ ਤੋਂ ਬਾਹਰ ਜਿਹੜੀ ਗੱਲ ਜਾਣੀ ਆ ਉਹ ਮੀਡੀਆ ਨੇ ਲੈ ਕੇ ਜਾਣੀ ਆ, ਉਹ ਚਾਹੇ ਸਾਡੀ ਪਰਸਨਲ ਗੱਲ ਹੋਵੇ ਚਾਹੇ ਸਮਾਜ ਦੀ ਗੱਲ ਹੋਵੇ। ਸੋ ਜ਼ਰੂਰ ਸਪੋਰਟ ਕਰਿਆ ਕਰੋ। ਉਹਨਾਂ ਤੋਂ ਬਾਅਦ ਸ਼ਸ਼ੀ ਪੌਲ ਜੀ ਪਿਟਸਬਰਗ ਤੋਂ, ਉਹ ਜਿਹੜੇ ਹੈਗੇ ਆ ਗੁਰੂ ਰਵਿਦਾਸ ਸੁਪਰੀਮ ਕੌਂਸਲ ਦੇ ਟ੍ਰੈਜਰਰ ਨੇ, ਉਹ ਪਹੁੰਚੇ ਨੇ ਜੀ। ਸਤਿਕਾਰਯੋਗ ਰਾਮਮੂਰਤੀ ਸਰੋਏ ਜੀ ਬੇ ਏਰੀਏ ਤੋਂ, ਉਹ ਸੁਪਰੀਮ ਕੌਂਸਲ ਦੇ ਚੇਅਰਮੈਨ ਨੇ ਜੀ। ਅਮਰੀਕ ਲਾਖਾ ਜੀ ਬੇ ਏਰੀਏ ਤੋਂ ਪਹੁੰਚੇ ਹਨ। ਇਹ ਸਾਥੀ ਜਿਹੜੇ ਰਾਮਮੂਰਤੀ ਜੀ ਤੇ ਅਮਰੀਕ ਲਾਖਾ ਜੀ, ਇਹ ਵੇਰੀਅਸ ਜਿਹੜੀਆਂ ਆਰਗੇਨਾਈਜੇਸ਼ਨ ਹੈਗੀਆਂ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਔਰ ਕੰਮ ਹੋਵੇ ਕੋਈ, ਮੈਨੂੰ ਪਤਾ ਲੱਗਾ ਵੀ ਇਹ ਕਾਫੀ ਲੰਬੇ ਸਮੇਂ ਤੋਂ ਇੰਡੀਆ ਦੇ ਵਿੱਚ ਪੰਜਾਬ।
ਇਹ ਸਨ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਸੁਪਰੀਮ ਕੌਂਸਲ ਕਮੇਟੀ ਦੇ ਅਸਿਸਟੈਂਟ ਸੈਕਟਰੀ ਸ਼੍ਰੀ ਰਮੇਸ਼ ਸੁਮਨ ਜੀ, ਜਿਨ੍ਹਾਂ ਵੱਲੋਂ ਬਹੁਤ ਹੀ ਅੱਛੇ ਵਿਚਾਰਾਂ ਦੇ ਨਾਲ ਸਾਂਝ ਪਾਈ ਔਰ ਸੁਪਰੀਮ ਕੌਂਸਲ ਕਮੇਟੀ ਦੇ ਜੋ ਫੰਕਸ਼ਨ ਹਨ, ਕੰਮ ਹਨ, ਉਹਦੇ ਬਾਰੇ ਡਿਟੇਲ ਨਾਲ ਦੱਸਿਆ ਕਿ ਸਾਨੂੰ ਕੀ ਕਰਨਾ ਚਾਹੀਦਾ। ਔਰ ਉਹਨਾਂ ਤੋਂ ਪਹਿਲਾਂ ਸਾਡੇ ਗੁਰੂ ਘਰ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਵੀ ਬਹੁਤ ਅੱਛੇ ਵਿਚਾਰਾਂ ਦੀ ਸਾਂਝ ਪਾਈ ਗਈ ਔਰ ਆਉਣ ਦਾ ਜੋ ਕਾਰਨ ਹੈ ਦੱਸਿਆ ਗਿਆ। ਸੋ ਇਹਨਾਂ ਦਾ ਗੁਰੂ ਘਰ ਆਉਣ ਤੇ ਬਹੁਤ ਬਹੁਤ ਧੰਨਵਾਦ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਸੋ ਹੁਣ ਮੈਂ ਬੇਨਤੀ ਕਰਾਂ ਸ਼੍ਰੀਮਤੀ ਕਰਮਜੀਤ ਕੌਰ, ਵਾਈਫ ਆਫ ਸ਼੍ਰੀ ਸੁਖਜਿੰਦਰ ਸਿੰਘ ਜੀ ਭੰਗੂ ਸਾਹਿਬ, ਬੱਚੀ ਨੂੰ ਲੈ ਕੇ ਇੱਥੇ ਮਾਈਕ ਦੇ ਕੋਲ ਆ ਜਾਣ ਤਾਂ ਕਿ ਉਹਨਾਂ ਦਾ ਬਣਦਾ ਸਨਮਾਨ ਬੱਚੀ ਦਾ, ਉਹਨਾਂ ਦੇ ਪੇਰੈਂਟਸ ਦਾ ਕੀਤਾ ਜਾ ਸਕੇ। ਔਰ ਇਹਨਾਂ ਤੋਂ ਬਾਅਦ ਬੇਨਤੀ ਕਰੂੰਗਾ ਗਿਆਨੀ ਭੁਪਿੰਦਰ ਸਿੰਘ ਜੀ, ਉਹ ਵੀ ਇੱਕ ਸ਼ਬਦ ਦੀ ਹਾਜ਼ਰੀ ਲਾਉਣਗੇ। ਗਿਆਨੀ ਭੁਪਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਕਮੇਟੀ ਮੈਂਬਰ ਵੀ ਸਾਰੇ ਆਪਣੇ। ਆ ਜਾਓ ਜੀ ਚੇਅਰਪਰਸਨ ਸਾਹਿਬ। ਅੱਜ ਲੱਗਦਾ ਤੁਹਾਡੇ ਡੈਡੀ ਨਹੀਂ ਆਏ ਹੈਗੇ, ਰਾਮ ਸਿੰਘ ਰਾਜਾ। ਅੱਛਾ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਾਰੀ ਸੰਗਤ ਆਓ ਆਪਾਂ ਰਲ ਕੇ ਸ਼ਬਦ ਗਾਇਨ ਕਰਦੇ ਹਾਂ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ।
ਇਸ ਜੁਗ ਮੈਂ ਨਾਮ ਅਲਬ ਹੈ, ਗੁਰਮੁਖ ਵਸੈ ਮਨ ਆਏ। ਇਸ ਜੁਗ ਮੈਂ ਨਾਮ ਅਲਬ ਹੈ, ਗੁਰਮੁਖ ਵਸੈ ਮਨ ਆਏ। ਨਾਮ ਨਾਮ ਇਸ ਜੁਗ ਮੈਂ ਨਾਮ ਅਲਬ ਹੈ, ਅਲਬ ਹੈ, ਅਲਬ ਹੈ। ਵਾਹਿਗੁਰੂ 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 ਨਾਮ ਅਲਬ ਹੈ, ਅਲਬ ਹੈ, ਅਲਬ ਇਸ ਜੁਗ ਮੈਂ ਨਾ ਅਲਬ ਹੈ, ਗੁਰਮੁਖ ਵਸੈ ਮਨ ਆਏ। ਇਸ ਜੁਗ ਮੈਂ ਨਾ ਅਲਬ ਹੈ, ਗੁਰਮੁਖ ਵਸੈ ਮਨ ਆਏ। ਗੁਰਮੁਖ ਵਸੈ ਮਨ ਆਏ, ਗੁਰਮੁਖ ਵਸੈ ਮਨ ਆਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੇ ਜਾਉ। ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੇ ਜਾਉ। ਹਉ ਤਿਨ ਬਲਿਹਾਰੇ ਜਾਉ, ਹਉ ਤਿਨ ਬਲਿਹਾਰੇ ਜਾਉ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਜੇ ਕੋ ਕਰੇ ਚਿਤ ਲਾਇ, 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 ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ।